ਪਾਰਟੀ ਨਵਾਂ ਪ੍ਰਧਾਨ ਹੈ ਜਿਹੜਾ ਨਿਯੁਕਤ ਕਰੂਗੀ। ਮੈਂ ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਨੇ ਬੜੀਆਂ ਉਮੀਦਾਂ ਦੇ ਨਾਲ ਮੈਨੂੰ ਖਰੜ ਦਾ ਐਮਐਲਏ ਬਣਾਇਆ, ਅੱਜ ਉਹਨਾਂ ਦੇ ਆਸ਼ੀਰਵਾਦ ਨਾਲ, ਸਹਿਯੋਗ ਦੇ ਨਾਲ ਅਸੀਂ ਨਵਾਂ ਪ੍ਰਧਾਨ ਜਿਹੜਾ ਖਰੜ ਦੇ ਵਿੱਚ, ਸਾਡੇ ਮੁੱਖ ਮੰਤਰੀ ਸਾਹਿਬ ਦਾ ਹਮੇਸ਼ਾ ਸਹਿਯੋਗ ਰਿਹਾ, ਭਗਵੰਤ ਮਾਨ ਜੀ ਦਾ, ਅਸੀਂ ਨਵਾਂ ਪ੍ਰਧਾਨ ਆ ਜਿਹੜਾ ਖਰੜ 'ਚ ਆਮ ਆਦਮੀ ਪਾਰਟੀ ਦਾ ਬਣਾਵਾਂਗੇ।
ਮੈਡਮ, ਕਿੰਨੇ ਕੁ ਦਿਨਾਂ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਹੋ ਜਾਏਗਾ? ਕਿੰਨੇ ਕੁ ਦਿਨਾਂ 'ਚ ਨਵਾਂ ਨੋਟੀਫਿਕੇਸ਼ਨ?
ਵੇਰਵਾ ਕੀ ਰਿਹਾ VOTING ਦਾ ਜੀ? 27 ਚੋਂ ਕਿੰਨਿਆਂ ਨੇ?
ਵੇਰਵਾ ਜੀ ਅਸੀਂ 29 ਬੁਲਾਓ ਤੁਸੀਂ, ਕਿਉਂਕਿ ਐਮਐਲਏ ਸਾਹਿਬ ਚਰਨਜੀਤ ਚੰਨੀ ਜੀ ਚਮਕੌਰ ਸਾਹਿਬ ਤੋਂ, ਉਹਨਾਂ ਨੇ ਸਹਿਯੋਗ ਕੀਤਾ, ਇੱਥੇ ਪਹੁੰਚੇ ਨੇ, ਉਹ ਮੇਰੇ ਨਾਲ ਖੜੇ ਨੇ। ਤੇ ਅਸੀਂ 29 ਵਿੱਚੋਂ 20 ਬੰਦਿਆਂ ਨੇ ਜਿਹੜਾ ਆਪਣੀ ਬਹੁਮਤ ਹੈ ਜਿਹੜੀ ਅਸੀਂ ਪੇਸ਼ ਕੀਤੀ ਹੈ। 27 ਵਿੱਚੋਂ 18 ਐਮਸੀ ਸਾਹਿਬਾਨ ਉਥੇ ਜਿਨ੍ਹਾਂ ਨੇ ਆਪਣੇ ਹੱਥ ਚੁੱਕ ਕੇ ਕਲੀਅਰ ਕੱਟ ਬੜਾ ਸ਼ਾਂਤੀਪੂਰਵਕ, ਕਿਸੇ ਵੀ ਜਿਹੜੇ ਸਾਡੇ ਨਾਲ ਸਹਿਮਤ ਨਹੀਂ ਸੀ, ਉਹਨਾਂ ਨੇ ਬੜੀ ਸ਼ਾਂਤੀਪੂਰਵਕ, ਅੰਦਰ ਕੋਈ ਸ਼ੋਰ ਸ਼ਰਾਬਾ ਨਹੀਂ ਹੋਇਆ, ਕੋਈ ਰੌਲਾ ਨਹੀਂ ਪਿਆ।
ਚੱਡਾ ਜੀ, ਪਿੱਛੇ ਕਰੋ।
ਤਿੰਨ ਬੰਦੇ ਸੀਗੇ, ਇੱਕ ਪਰ ਮੌਜੂਦਾ ਜਿਹੜੇ ਪਹਿਲਾਂ ਪ੍ਰਧਾਨ ਸੀ, ਹੁਣ ਤਾਂ ਨਹੀਂ ਰਹੇ, ਉਹਨਾਂ ਨਾਲ ਦੋ ਲੇਡੀ ਐਮਸੀ ਹੋਰ ਸੀਗੀਆਂ। ਉਹਨਾਂ ਨੇ ਬੜਾ ਸ਼ਾਂਤੀਪੂਰਵਕ ਸਾਰਾ ਪ੍ਰੋਸੈਸ ਆ ਬੈਠ ਕੇ ਸੁਣਿਆ, ਕਿਸੇ ਵੱਲੋਂ ਕੋਈ ਹੱਲਾ ਨਹੀਂ ਕੀਤਾ ਗਿਆ ਸੀਗਾ ਵੀ ਕਈ ਵਾਰ ਹੱਲਾ ਗੁੱਲਾ ਹੁੰਦਾ, ਰੌਲਾ ਪੈਂਦਾ। ਬੜਾ ਪੀਸਫੁਲੀ ਡੈਮੋਕ੍ਰੈਟਿਕ ਵੇ ਦੇ ਨਾਲ ਪੂਰੀ ਅੰਦਰ ਉਹਦੀ ਪਿਕਚਰਾਈਜੇਸ਼ਨ ਹੋਈ ਹੈ ਸਰਕਾਰੀ ਤੌਰ ਉੱਤੇ, ਬਕਾਇਦਾ ਉਹਦੀ ਫੁਟੇਜ ਜਿਹੜੀ ਵੀਡੀਓਗ੍ਰਾਫੀ ਅੰਦਰ ਪੂਰੇ ਦੇ ਪੂਰੇ ਪ੍ਰੋਸੈਸ ਦੀ, ਇੱਕ ਸਾਰੇ ਐਮਸੀਜ਼ ਦੇ ਬਾਂਹ ਖੜੇ ਕਰਨ ਤੋਂ ਉਹਨਾਂ ਦੇ ਸਾਈਨ ਤੱਕ ਕਰਨ ਤੇ ਪੀਸਫੁਲ ਡੈਮੋਕ੍ਰੈਟਿਕ। ਇਹ ਨਹੀਂ ਕਿ ਸਰਕਾਰ ਹੈ ਤੇ ਕੋਈ ਧੱਕਾ ਹੋਇਆ। ਜਿੰਨੇ ਐਮਸੀ ਸਾਹਿਬਾਨ ਨੇ ਸਾਰੇ 18 ਦੇ 18 ਪਿੱਛੇ ਖੜੇ ਨੇ। ਦੋ ਅਸੀਂ 20 ਜਣਿਆਂ ਨੇ ਪ੍ਰਧਾਨ ਨੂੰ ਉਤਾਰਨ ਦਾ ਤੇ ਨਵਾਂ ਪ੍ਰਧਾਨ ਨਿਯੁਕਤ ਕਰਨ ਦਾ ਜਿਹੜਾ ਮਤਾ ਉਹ ਪਾਸ ਕੀਤਾ ਹੈ।
ਅਗਲਾ ਪ੍ਰਧਾਨ ਕਦੋਂ, ਕਿੰਨੇ ਕਿੰਨੇ ਘੰਟੇ ਚ ਬਣ, ਕਿੰਨੇ ਦਿਨਾਂ ਚ ਬਣ ਜਾਏਗਾ ਜੀ ਇਹ?
ਬਸ ਜਲਦੀ ਤੁਹਾਡੇ ਅੱਗੇ ਇਹਨਾਂ ਤੋਂ ਹੀ, ਇਹਨਾਂ ਦੀ VOTING ਇਹਨਾਂ ਤੋਂ ਹੀ ਕਰਾਉਣੀ ਹੈ ਜੀ। ਇਹ ਜਿਹੜਾ ਪ੍ਰਧਾਨ ਚੁਣਿਆ ਜਾਏਗਾ, ਉਹ ਇਹਨਾਂ ਦੀ 18 ਬੰਦੇ ਜਿਨ੍ਹਾਂ ਨੇ ਅੱਜ ਵੋਟ ਕੀਤੀ ਹੈ, ਜਿਹਨੂੰ ਇਹ ਕਹਿਣਗੇ ਉਹਨੂੰ ਬਣਾਇਆ ਜਾਏਗਾ।
ਕਹਿੰਦੇ ਰਾਜਨੀਤੀ ਤੋਂ ਪ੍ਰੇਰਿਤ ਹੋਏਗਾ ਜਿਹੜਾ ਪ੍ਰਧਾਨ ਹੋਏਗਾ।
ਇਹਨਾਂ ਦੀ ਮਰਜ਼ੀ ਚੱਲੂਗੀ, ਐਮਸੀਜ਼ ਨੂੰ ਪਾਵਰ ਦਿੱਤੀ ਜਾਊਗੀ, ਐਮਸੀਜ਼ ਕੰਮ ਕਰਨਗੇ, ਐਮਸੀਜ਼ ਨੂੰ ਪਤਾ ਹੋਣਾ ਸਾਡੇ ਵਾਰਡ ਵਿੱਚ ਕੀ ਕੰਮ ਹੋ ਰਿਹਾ ਹੈ। ਲੋਕਲ ਪਾਵਰ ਦੇਣਾ ਸਵਰਾਜ ਦਾ ਮਾਡਲ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਇੱਕ ਮਾਡਲ ਸੀਗਾ ਕਿ ਆਮ ਜਿਹੜਾ ਨੀਚੇ ਤੱਕ ਪੋਲਿਟਿਕਸ ਨੂੰ ਪਾਵਰ ਦਿੱਤੀ ਜਾਵੇ, ਉਹਦੇ ਉੱਤੇ ਪਹਿਰਾ ਦੇਣਾ ਸਾਡਾ ਕੰਮ ਹੈ, ਸਾਡਾ ਫਰਜ਼ ਹੈ। ਤੇ ਹਰ ਇੱਕ ਐਮਸੀ ਨੂੰ ਜਿਹੜੀ ਉਹਨਾਂ ਦੀਆਂ ਪੀੜ੍ਹੀਆਂ ਵੀ ਯਾਦ ਰੱਖਣਗੀਆਂ ਕਿ ਇਹਨਾਂ ਨੇ ਆਪਣੇ ਆਪਣੇ ਵਾਰਡਸ ਦੇ ਵਿੱਚ ਕੰਮ ਕੀਤਾ ਹੈ। ਸੋ ਖਰੜ ਲਈ ਇੱਕ ਨਵੇਂ ਅਧਿਆਇ ਦੀ ਅੱਜ ਇਹਨਾਂ ਸਾਰੇ ਐਮਸੀਜ਼ ਨੇ ਸ਼ੁਰੂਆਤ ਕੀਤੀ ਹੈ। ਇਹਨਾਂ ਦੀਆਂ ਉਮੀਦਾਂ ਤੇ ਖਰੇ ਉਤਰਨਾ, ਇਹਨਾਂ ਨੇ ਜਿਸ ਉਮੀਦ ਨਾਲ ਅੱਜ ਆਮ ਆਦਮੀ ਪਾਰਟੀ ਨੂੰ ਸਪੋਰਟ ਕੀਤੀ ਹੈ, ਨਵਾਂ ਪ੍ਰਧਾਨ ਨਿਯੁਕਤ ਕਰਨ ਵਿੱਚ ਜੋ ਇਹਨਾਂ ਨੇ ਅੱਜ ਇੱਕ ਆਪਣੀ ਭੂਮਿਕਾ ਨਿਭਾਈ ਹੈ, ਤੇ ਇਹਨਾਂ ਦੀਆਂ ਤੇ ਖਰੜ ਦੇ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਨ ਦਾ ਸਮਾਂ ਆ ਗਿਆ ਹੈ। ਤੇ ਜੋ ਉਮੀਦਾਂ ਨਾਲ ਇਹਨਾਂ ਨੇ ਅੱਜ ਇਹ ਸਾਰੀ ਕਾਰਵਾਈ ਪਾਈ ਆ, ਇਹ ਇਸ ਗੱਲ ਨੂੰ ਇਹਨਾਂ ਨੂੰ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਉਹ ਕਲੀਅਰ ਹੋ ਜਾਣੀ ਹੈ ਕਿ ਵਾਕਿਆ 'ਚ ਜਿਹੜਾ ਗਰਾਊਂਡ ਉੱਤੇ ਇਹ ਕੰਮ ਆ, ਉਹ 100 ਗੁਣਾ ਜ਼ਿਆਦਾ ਰਫ਼ਤਾਰ ਦੇ ਨਾਲ ਹੋ ਰਿਹਾ। ਤੇ ਲੋਕਾਂ ਨੂੰ ਮੈਂ ਵਧਾਈ ਦਿੰਦੀ ਆ ਵੀ ਤੁਹਾਡੀ ਹੁਣ ਬੱਲੇ ਬੱਲੇ ਹੈ। ਖਰੜ ਦੇਖਿਓ ਆਪਾਂ ਕੀ ਬਣਾਉਂਦੇ ਆ, ਸਾਰਾ ਪੰਜਾਬ ਦੇਖੋ।
ਚੰਨੀ ਸਾਹਿਬ, ਤੁਸੀਂ ਕੁਝ ਕਹਿਣਾ? ਚੰਨੀ ਸਾਹਿਬ, ਕੀ ਕਹਿਣਾ ਚਾਹੋਗੇ? ਚੰਨੀ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ
ਹਾਂਜੀ।
ਐਮਐਲਏ ਸਾਹਿਬ ਅਨਮੋਲ ਗਗਨ ਮਾਨ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ, ਸਾਰੇ ਐਮਸੀ ਸਾਹਿਬਾਨ ਉਹਨਾਂ ਦਾ ਧੰਨਵਾਦ ਨਾਲ ਵਧਾਈਆਂ। ਇੱਕ ਇਤਿਹਾਸ ਰਚਿਆ ਗਿਆ ਹੈ ਅੱਜ ਖਰੜ 'ਚ। ਔਰ 20, ਦੇਖੋ ਜੀ, 18 ਐਮਸੀ ਸਾਹਿਬਾਨ, ਦੋ ਸਾਡੀਆਂ ਵੋਟਾਂ, ਔਰ ਬੜੇ ਪੀਸਫੁਲੀ ਹੋਇਆ ਔਰ ਕਿਸੇ ਤਰ੍ਹਾਂ ਦਾ ਕੋਈ ਸ਼ੋਰ ਸ਼ਰਾਬਾ ਨਹੀਂ। ਸੋ ਮੈਂ ਬਹੁਤ ਬਹੁਤ ਵਧਾਈ ਦਿੰਦਾ ਔਰ ਇਹ ਖਰੜ ਲਈ ਇੱਕ ਨਵਾਂ ਸੂਰਜ ਮੈਂ ਕਹਾਂਗਾ ਚੜ੍ਹਿਆ ਹੈ, ਕਿਉਂਕਿ ਹੁਣ ਤੱਕ ਆਪਾਂ ਦੇਖਦੇ ਆਏ ਹਾਂ ਕਿ ਬਹੁਤ ਮਾੜਾ ਹਾਲ ਸੀ ਸੀਵਰੇਜ ਦਾ ਤੇ ਹੋਰ ਸਾਫ ਸਫਾਈ ਦਾ, ਲੇਕਿਨ ਹੁਣ ਜਿਹੜਾ ਹੈਗਾ ਜਿੰਨਾ ਸਮਾਂ ਬਚਿਆ ਇੱਕ ਬਹੁਤ ਵਧੀਆ ਜਿਹੜਾ ਖਰੜ ਨਿਖਰ ਕੇ ਆਏਗਾ ਇਹ ਹਲਕਾ। ਔਰ ਇਹ ਕਿਉਂਕਿ ਇੱਕ ਬਹੁਤ ਅਹਿਮ ਜਿਹੜਾ ਖਰੜ ਦੀ ਪੋਜੀਸ਼ਨ ਹੈ, ਬਿਲਕੁਲ ਸਾਡੀ ਰਾਜਧਾਨੀ ਦੇ ਨਾਲ ਹੈ। ਸੋ ਇੱਥੇ ਚਾਹੀਦਾ ਵੀ ਸੀ ਵੀ ਜੋ ਵੀ ਬਾਹਰੋਂ ਆਉਂਦਾ ਹੈ, ਇੱਕ ਇਹ ਗੇਟਵੇ ਹੈਗਾ ਟੂ ਪੰਜਾਬ। ਸੋ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਮੈਡਮ ਨੂੰ ਤੇ ਸਾਰਿਆਂ ਨੂੰ।
ਠੀਕ।